ਬਈ ਇਹ ਮੇਰੇ ਖਿਲਾਫ ਧਰਨਾ ਲਾਉਣ ਨੂੰ ਫਿਰਦੀਆਂ ਨੇ।
ਵਰਕਰ ਯੂਨੀਅਨ ਜਿੰਦਾਬਾਦ। ਬਈ ਬੋਲੋ ਨਹੀਂ, ਤੁਸੀਂ ਤਾਂ ਬੋਲਦੀਆਂ ਨਹੀਂ।
ਇਹ ਸਹੀ ਆ। ਲੈ ਮੈਂ ਕੀ ਬੋਲਾਂ। ਇਹ ਨਾ ਇੱਕ ਤਰੀਕ ਤੱਕ ਇਹ ਮਸਾਂ ਪਹੁੰਚਦੀ ਨੇ, ਸਹੁੰ ਲੱਗੇ। ਮੈਂ ਹਰ ਮਹੀਨੇ ਨਾ ਤਾਂ ਦੋ ਤਿੰਨ ਤਰੀਕ ਨੂੰ ਹਿਸਾਬ ਕਰ ਦਿੰਦੀ ਆ। ਇੱਕ ਤਰੀਕ ਅੱਜ ਤੜਕੇ ਦੇ ਸਾਡੇ ਕੋਲ ਨਾ ਕਸਟਮਰ ਆਏ ਹੋਏ ਸੀ ਅੱਜ ਕੋਲੇ ਆਪਣੇ ਕੋਲੇ ਸਰੀ ਤੋਂ।
ਅਸੀਂ ਤੁਹਾਨੂੰ ਤਨਖਾਹ ਲੈਣ ਲਈ ਨਹੀਂ ਕਿਹਾ, ਵਧਾਉਣ ਲਈ ਕਿਹਾ ਅੱਜ।
ਬਈ ਸਾਰੇ ਸਾਡੀ ਹੈਲਪ ਕਰੋ, ਸਾਡੀ ਪੇਮੈਂਟ ਵਧਾਈ ਜਾਵੇ, ਬਸ ਸਾਡੀ ਇਹੀ ਮੰਗ ਆ।
ਇੱਕੋ ਹੀ ਮੰਗ ਆ ਸਾਡੀ।
ਸਾਡੀ ਇੱਕੋ ਮੰਗ ਆ, ਮੋਦੀ ਮੰਗ।
ਹਾਂ ਸਜਾਦ, ਹਾਂਜੀ ਚੱਲ ਗਏ। ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Pind Punjab de channel ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲੋ ਜੀ, ਅੱਜ ਆਪਾਂ ਸਾਰੇ ਦਿਨ ਦੇ ਬਹੁਤ ਜ਼ਿਆਦਾ ਬਿਜੀ ਸੀ ਕਿਉਂਕਿ ਆਪਣੇ ਕੋਲ ਕਸਟਮਰ ਆਏ ਹੋਏ ਸੀ ਸਰੀ ਤੋਂ ਨਾ ਦੀਦੀ, ਉਹਨਾਂ ਦਾ ਵਿਆਹ ਹੈਗਾ ਤੇ ਅੱਜ ਉਹਨਾਂ ਨੇ ਗੁੜੀਆ ਦਾ ਨਾਪ ਦੇਣਾ ਸੀ। ਕਢਾਈ ਤਾਂ ਅਸੀਂ ਕਰਵਾਤੀ ਸੀ ਹੈ ਨਾ, ਹੁਣ ਉਹਨਾਂ ਨੇ ਘੇਰਾ ਤੇ ਲੈਂਥ ਦੱਸਤਾ ਸੀ। ਸੌਰੀ, ਉਹ ਕਹਿੰਦੇ ਵੀ ਪੱਕੀ ਫਿਟਿੰਗ ਦਾ ਨਾਪ ਤੁਹਾਨੂੰ ਅਸੀਂ ਆ ਕੇ ਦੇਵਾਂਗੇ। ਆ ਕੇ ਉਹ ਨਾਪ ਦੇ ਕੇ ਗਏ ਨੇ। ਬਸ ਉਹਨਾਂ ਦੇ ਉਹਨਾਂ ਦੇ ਕੱਪੜੇ ਆਪਾਂ ਬਣਾ ਦਾਂਗੇ ਤੇ ਆਪਾਂ ਨੂੰ ਵੀ ਵਿਆਹ ਦੇ ਵਿੱਚ ਇਨਵਾਈਟ ਕਰਿਆ, ਟਰਾਈ ਕਰਾਂਗੇ ਜੀ, ਕਿਉਂਕਿ ਇਹ ਸਾਡੇ ਪੱਕੇ ਵਿਊਅਰਸ ਨੇ ਹਨਾ। ਇਹ ਦੀਦੀ ਹੋਰੇ ਕਾਫੀ ਸਾਲਾਂ ਤੋਂ ਸਾਡੇ ਵਲੌਗਸ ਵੀ ਵੇਖ ਰਹੇ ਨੇ ਤੇ ਪੱਕੇ ਸਾਡੇ ਕਸਟਮਰ ਵੀ ਨੇ। ਹਰ ਵਾਰ ਆਪਾਂ ਨੂੰ, ਹਰ ਸਾਲ ਆਪਾਂ ਤੋਂ ਇਹ ਕੱਪੜੇ ਰੈਡੀ ਕਰਵਾਉਂਦੇ ਨੇ। ਬਸ ਉਹਨਾਂ ਦੇ ਕੱਪੜੇ ਤਿਆਰ ਹੋ ਰਹੇ ਨੇ ਤੇ ਕਾਫੀ ਪ੍ਰਿੰਟਡ ਸੂਟ ਅੱਜ ਉਹਨਾਂ ਨੇ ਲਏ ਨੇ, ਨਾਲ ਹੀ ਉਹ ਸਿਲਾਈ ਕਰਾ ਕੇ ਆਪਾਂ ਭੇਜਣੇ ਨੇ। ਤੇ ਅੱਜ ਆਪਣੇ ਨੰਨਾ ਮਹਿਮਾਨ ਵੀ ਆ ਸਕਦਾ ਜੀ। ਹਾਂ, ਕਦੇ ਕਦੇ ਮੱਝ ਵੱਟ ਕਰਦੀ ਆ, ਕਦੇ ਵਿਚਾਰੀ ਗਾਲਾਂ ਕਰਨ ਲੱਗ ਜਾਂਦੀ ਆ ਹਨਾ। ਕਿੰਨੀ ਤਕਲੀਫ 'ਚ ਹੁੰਦੀ ਆ ਹਨਾ, ਜਿੰਨੀ ਲੇਡੀ ਨੂੰ ਤਕਲੀਫ ਹੁੰਦੀ ਆ ਪਸ਼ੂਆਂ ਨੂੰ ਵੀ ਉਨੀ ਹੁੰਦੀ ਆ। ਬਸ ਇੰਨਾ ਕੁ ਵਿਚਾਰੇ ਬੋਲ ਕੇ ਨਹੀਂ ਦੱਸ ਸਕਦੇ। ਇਹ ਥੱਲੇ ਸੁੱਕ ਜੀ ਪਾਈ ਹੈਗੀ, ਫਿਰ ਆਪਾਂ ਅੰਦਰ ਕਰਾਂਗੇ ਇਹਨੂੰ। ਦਿਖਾਵਾਂ ਮੈਂ ਤੁਹਾਨੂੰ। ਹਾਂ ਪੁੱਤਰੀ ਗੁੱਗੋ, ਕਦੇ ਕਦੇ ਤਾਂ ਦੇਖ ਪਹਿਲਾਂ ਇਹ ਰੋ ਕੇ ਹਟੀ ਹੈ, ਇੰਨਾ ਤਰਸ ਆਇਆ ਮੈਨੂੰ ਵੀ ਵਿਚਾਰੀ ਨੂੰ ਹਨਾ ਦਰਦ ਹੁੰਦਾ ਹੋਊਗਾ ਇਹਦੇ। ਹੁਣ ਮਾੜਾ ਜਿਹਾ ਲੱਗੀ ਹੈ ਗਾਲਾਂ ਕਰਨ, ਸੂਪ ਹੋਊਗੀ ਜੀ ਰਾਤ ਨੂੰ। ਤੇ ਅਸੀਂ ਮਾੜਾ ਜਿਹਾ ਬਾਜ਼ਾਰ ਜਾ ਆਈਏ, ਫਿਰ ਆ ਕੇ ਇਹਨਾਂ ਨੂੰ ਅੰਦਰ ਕਰ ਦਿਆਂਗੇ। ਠੀਕ ਹੈ। ਆ ਰਿਪਨ ਨੂੰ ਸ਼ੌਂਕ ਚੜਿਆ, ਪਤਾ ਨਹੀਂ ਕਿੱਥੋਂ ਸਪਰੇਹਾਂ ਜੀਆਂ ਲਿਆਉਂਦਾ ਇਹ ਰੋਜ਼ ਕਦੇ। ਹਾਏ ਵੇ, ਇੰਨੀ ਸੋਹਣੀ ਸਾਈਕਲ ਆ, ਕਾਲੀ ਕਰ ਤੂੰ ਕਰਤੀ
ਕਾਲੀ ਦੁਨੀਆ ਮੰਮੀ ਇਹ।
ਕਿਉਂ?
ਬੰਤ ਕਾਲੀ ਦੁਨੀਆ ਦਾ ਪ੍ਰਧਾਨ ਆ ਮੈਂ।
ਲੈ ਦੇਖੀ ਕੀ ਕਰੀ ਜਾਂਦਾ ਪਾਗਲ ਜਿਹਾ।
ਇਹ ਜਰਦਾ ਲੱਗੀ ਪਈ ਸੀ, ਇਹਨੂੰ ਠੀਕ ਕਰਨੀ। ਤੂੰ ਤਾਂ ਘਰੇ ਰਹਿ ਮੰਮੀ ਇਹ।
ਹੁਣ ਇਹ ਰਿਪਨ ਇਹ ਪਲੱਸ ਵਨ ਨਾ ਇਸ ਸਕੂਟਰੀ ਤੇ ਜਾਇਆ, ਇਸ ਸਾਈਕਲ ਤੇ ਜਾਇਆ ਕਰੂ ਪਲੱਸ ਵਨ ਚ। ਅਹ ਕਹਿੰਦਾ ਮੰਮਾ ਵੀ ਮੇਰੀ ਬਾਡੀ ਬਣ ਜੂਗੀ, ਮੈਂ ਰੋਜ਼ ਸਾਈਕਲ ਤੇ ਜਾਇਆ ਕਰੂੰ। ਰਿਪਨ ਇੱਧਰ ਤਾਂ ਦੱਸ, ਤੂੰ ਦੱਸ ਵੀ ਮੇਰੀ ਬਾਡੀ ਬਣਾਉਣੀ ਆ, ਮੈਂ ਤਾਂ ਸਾਈਕਲ ਚਲਾਉਂਗਾ, ਦੱਸ। ਹਾਂ, ਇਹਨੇ ਬਾਡੀ ਬਣਾਉਣੀ, ਹੁਣ ਸਾਈਕਲ ਚਲਾਊਗਾ। ਕੀ
ਹੂੰ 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 ਹੂੰ।
ਕੀ ਆ ਇਹ?
ਅੰਬ ਜਾਣਗੇ।
ਹੂੰ ਜੇ ਬਹਿ ਜੇ ਨਾ ਮਾੜੀ ਜਿਹੀ, ਇਹਨੂੰ ਵਿਚਾਰੀ ਨੂੰ ਚੈਨ ਜੀ ਆ ਜੇ।
ਤੂੰ ਤਾਂ ਘਰੇ ਰਹਿ ਮੰਮੀ, ਇਹ ਪਿੱਛੇ ਹੋਊਗੀ, ਅਸੀਂ ਕੀ ਕਰਾਂਗੇ?
ਸੋ ਸੋ ਬਸ ਕਰਨਾ ਕੀ ਹੈ ਜਦੋਂ ਕੱਟਰੂ ਬਾਹਰੇ ਆ ਗਏ?
ਨਾ ਮੈਂ ਨਹੀਂ, ਮੈਂ ਬਾਬੇ ਬੇੜਾ ਨਾਲ ਘਰੇ ਰਹਿ।
ਕੁਛ ਨਹੀਂ ਕਰਨਾ, ਬਸ ਹੱਥਾਂ ਨੂੰ ਸਵਾਹ ਲਾ ਕੇ ਮਿੱਟੀ ਲਾ ਕੇ ਕਟਰੂ ਖਿੱਚਦੀ।
ਉਹ ਮੈਂ ਬਾਬੇ ਬੇੜੇ ਤੂੰ ਘਰੇ ਰਹੋ ਯਾਰ ਮੰਮੀ, ਮੈਨੂੰ ਨਹੀਂ ਪਤਾ। ਸਾਨੂੰ ਫੋਨ ਦੇਖਣ ਦੇ ਚੱਲੂਗੀ ਫਿਰ।
ਬਸ ਫਿਰ ਗੁੜ ਪਾ ਦਿਓ, ਕੱਟਰੂ ਮੂਹਰੇ ਕਰਦੀ ਮੈਂ। ਇਸ ਤੈਨੂੰ ਪਤਾ ਵੀ ਲੱਗਣਾ ਚਾਹੀਦਾ ਪਸ਼ੂ ਕਿਵੇਂ ਸਮਾਉਂਦੇ ਹੁੰਦੇ ਨੇ। ਚਲੋ ਅਸੀਂ ਮਾੜਾ ਬਾਜ਼ਾਰ ਜਾਇਆ ਜੀ, ਹਜੇ ਤਾਂ ਇਹ ਟਾਈਮ ਲਊਗੀ ਜੀ ਸੂਣ ਚ।
ਮੈਨੂੰ ਫੜਾਇਆ ਕਰ, ਮੈਂ ਉਹਨੂੰ ਫੜਾਇਆ।
ਇਹ ਸੂਟ ਮੇਰੀ ਦਰਾਣੀ ਦਾ ਇੰਨਾ ਐਮਰਜੈਂਸੀ ਕਰਾਇਆ ਵਿਚਾਰੀ, ਉਹ ਫੋਨ ਤੇ ਫੋਨ। ਅੱਜ ਉਹਨੂੰ ਕਹਿੰਦੀ ਆ ਵੀ ਲੈ ਜਾ ਭੈਣੇ, ਤੇਰਾ ਸੂਟ ਬਣ ਗਿਆ, ਵਿਆਹ ਨੇੜੇ ਆ। ਸਲਵਾਰ ਤੇ ਵੀ ਸੇਮ ਕੰਮ ਆ, ਬਾਜੂ ਤੇ ਵੀ, ਨੈਕ ਦਾ ਕੰਮ ਵੀ ਇਹਦਾ ਬਹੁਤ ਸੋਹਣਾ ਹੈ। ਹੁਣ ਮੈਂ ਖੋਲ ਕੇ ਦੇਖਿਆ, ਇਹ ਦੁਪੱਟਾ ਆਪਾਂ ਫਿਨਿਸ਼ਿੰਗ ਵਗੈਰਾ ਕਰਾ ਕੇ ਦੇਵਾਂਗੇ ਜੀ। ਗੁਲਾਬੀ ਦੁਪੱਟਾ ਇਹਦੇ ਨਾਲ ਔਰੇਂਜ ਫਿਨਿਸ਼ਿੰਗ ਪੱਟੀ ਤੇ ਗੋਟੇ ਗੂਟੇ ਲਾ ਕੇ ਇਹਦੀ ਆਪਾਂ ਸੋਹਣੀ ਫਿਨਿਸ਼ਿੰਗ ਕਰਵਾ ਦਾਂਗੇ। ਇਹ ਤੁਸੀਂ ਦੇਖ ਸਕਦੇ ਹੋ ਨੈਕ ਦਾ ਕੰਮ ਬਹੁਤ ਸੋਹਣਾ ਕੰਮ ਹੈ ਇਸ ਤਰ੍ਹਾਂ ਦੇ ਨਾਲ। ਮੈਂ ਤਿਆਰ ਹੋ ਜਾ। ਅੱਗੇ ਬੜੇ ਮੈਂ ਇੱਧਰ ਬਣਾ
ਬਸ ਫਿਰ ਹੋਈ ਆ। ਬੈਠਣ ਇਹਦਾ ਬੈਠਣ ਸਾਰੀ ਦੂਜੀ।
ਲਾਈਟਾਂ ਨੂੰ ਬੰਦ ਕੀ ਇਹ ਕੱਟਾ ਕੱਟੀ ਆ। ਮੈਂ ਤਾਂ ਹੁਣ ਕੱਪੜੇ ਲਿਬੜ ਜਾਣਗੇ ਤੇ ਕੱਪੜੇ ਬਦਲਨੇ। ਅਸਾਂ ਨਾ ਸੁਨਾਮ ਤੋਂ ਆ ਕੇ ਮੈਂ ਨਾ ਮੈਨੂੰ ਪਾਲਾ ਚੜ ਗਿਆ ਧੂਈ ਦੇ ਉੱਥੇ ਸੁਖਵੀਰ ਬੈਠੀ ਸੀ, ਰਣਦੀਪ ਸੇਕਣ ਲੱਗ ਗਏ। ਹੁਣ ਮੈਂ ਕਿਹਾ ਮੈਂ ਮੈਂਸ ਦੇਖ ਲੈਂਦੇ। ਉਹ ਕੁਲਵੀਰ ਜੁਕੇ ਦੀ, ਕੁਲਵੀਰ ਦੀਦੀ ਦਾ ਫੋਨ ਆ ਰਿਹਾ ਸੀ ਜੇ ਅੰਦਰ ਜਾ ਕੇ ਦੇਖੀ ਮੈਂ ਸੂਈ ਪਈ ਆ। ਕੌਣ ਲਿਬੜੂਗਾ ਵੀ ਦੇਖੋ ਹੁਣ।
ਕੁਛ ਨਹੀਂ ਲੱਭਣਾ ਪੈਣਾ ਉਹਨੂੰ, ਕੁਛ ਨਹੀਂ ਵੱਢਣੇ ਪਈ, ਵੱਢਣੋਂ ਹਟ ਗਿਆ ਮੈਂ।
ਨੱਕ ਸਾਫ ਤਾਂ ਗੁੜ ਲੈ, ਮੈਂ ਗੁੜ ਲੈ ਕੇ ਆਉਣੀ ਆ।
ਉਹ ਮੈਂ ਕਰ ਦਿੰਦਾ।
ਮੈਂ ਕੱਪੜੇ ਬਦਲਦਾ ਪਹਿਲਾਂ ਤਾਂ ਪੁਰਾਣੇ ਜਿਹੇ ਪਾ ਕੇ ਨਾ, ਫਿਰ ਨਹਾ ਕੇ
ਇਹਦੇ ਭਣੇ ਤੇ ਪਾਣੀ ਜਿਹਾ ਲੱਗਿਆ ਜਿਹਾ ਭਰ ਕੇ ਰੱਖ ਲਓ।
ਨਹਾ ਕੇ ਪੈ ਜਾਂਗੀ ਫਿਰ। ਨਾਲੇ ਮੈਂ ਕਹੀ ਜਾਂਦੀ ਹਾਂ, ਜਦੋਂ ਤੁਸੀਂ ਮੈਂ ਬੰਨੀ ਉਹ ਵਧੀਆ ਬੈਠੀ ਸੀ।
ਉਹ ਆਰਾਮ ਨਾਲ ਦੀ ਆਰਾਮ ਨਾਲ ਕੱਖ ਸੰਨੀ ਗੱਲ ਲੱਗ ਗਈ ਜਾ ਕੇ। ਚੱਲ ਬਹਿ ਜਾਂਦੇ।
ਆ ਹੋ ਗਈ ਪੇਂਟ ਪੂਰੀ।
ਹੈ।
ਪੇਂਟ ਪੂਰੀ ਹੋ ਗਈ।
ਲਓ ਜੀ, ਆਪਾਂ ਦੇਖੀਏ ਕੱਟਾ ਕਿ ਕੱਟੀ, ਇਹਦਾ ਕੋਈ ਲਵੇ ਵੀ ਨਹੀਂ ਲੱਗਦਾ ਵੀ ਵੀ ਤੁਸੀਂ ਬੰਨੀ ਉਦੋਂ ਤੱਕ ਪਤਾ ਪਤਾ ਤਾਂ ਲੱਗਦਾ ਹੀ ਹੈ ਪਸ਼ੂ ਦਾ। ਮੂਰੇ ਜੀ ਹੋਰ ਕਰੋ। ਅੰਨੀ ਜੀ ਲਾਈਟ ਲੱਗਦੀ ਅੱਜ। ਇਹਦੇ ਮੂਹਰੋਂ ਨਾ ਉਹ ਚੱਕ ਕੇ ਹਰਾ ਪਾਸ ਨਹੀਂ ਪਹਿਲਾਂ ਕਰਦੇ।
ਸੰਨੀ ਚ ਲਾ ਦਿੰਦੇ ਮਾੜਾ ਜਿਹਾ।
ਬੂਥ ਤਾਂ ਇਹਦੀ ਕੱਟੀ ਵਾਲੀ ਆ ਮੂੰਹ ਜਿਹਾ ਤਾਂ ਦੇਖਾਂਗੀ ਜਾ ਓਏ। ਹਟ ਜਾ ਹਟ ਜਾ, ਤੂੰ ਉਹਦੇ ਕੱਟੂ ਚੱਟ ਲਾਏ ਕੱਟੀ ਹੈ।
ਹੂੰ।
ਮੈਂ ਮੈਂ ਬੂਥ ਦੇਖ ਕੇ ਦੱਸਦਾ ਸੀ, ਮੈਂ ਬੂਥ ਕੱਟੀ ਵਾਲੀ ਹੈ। ਵਧਾਈਆਂ ਦਿਓ ਜੀ, ਕੱਟੀ ਆ ਗਈ। ਉਹ ਚੱਟ ਲਾ ਦੀ ਕੱਟੀ ਤੀਨ ਚੱਟ ਲਾ ਦੀ ਨੂੰ। ਇਹ ਤਾਂ ਕਿਤੇ ਜੇ ਤੁਸੀਂ ਅੰਦਰ ਬੰਨੀ ਹੈ ਨਾ, ਮੈਂ ਸੋਚਦੀ ਸੁਣਦੀ ਆ।
ਮੈਂ ਸੰਨੀ ਖਾਣ ਲੱਗ ਰਹੀ ਆ।
ਸੰਨੀ ਮੈਂ ਪਰਾਂ ਕਰ
ਮੈਂ ਉਹਦੇ ਹੁਣ ਵੀ ਖਾਈ, ਉਦੋਂ ਵੀ ਸੰਨੀ ਖਾਣ ਲੱਗ ਗਈ। ਮੈਂ ਦੁਬਾਰੇ ਟੋਕਾ ਕਰਿਆ, ਕੱਖ ਲਾਏ। ਇਹਦਾ ਕਿਤੇ ਬੈਠੀ ਆ ਸੰਨੀ ਖਾ ਕੇ ਉਦੋਂ ਸੂਈ ਆ। ਬਾਕੀ ਐ ਨਹੀਂ ਵੀ ਇਹਦੇ ਮੈਂ ਘੰਟਾ ਟਾਈਮ ਦਿੱਤਾ, ਦਸ ਪੰਦਰਾਂ ਮਿੰਟਾਂ 'ਚ ਉਹਦੀ ਸੂਈ ਕਿਤੇ।
ਲੱਗਦਾ ਸੀ ਅੱਜ ਸੂਟ ਪੂਰੀ। ਲੈ ਇਹ ਪਤਾ ਜੀ, ਜਿਹੜੇ ਭੈਣ ਪਿੰਡਾਂ 'ਚ ਰਹਿੰਦੇ ਨੇ ਵੀਰ ਭਾਈ, ਉਹਨਾਂ ਨੂੰ ਤਾਂ ਪਤਾ ਹੁੰਦਾ ਹਨਾ, ਜਿਹੜੇ ਰਹਿੰਦੇ ਨੇ ਸ਼ਹਿਰਾਂ 'ਚ। ਤੇ ਇਹ ਨਾ ਕੱਟਰੂ ਦੇ ਮੂੰਹ ਨੂੰ ਇਸ ਤਰ੍ਹਾਂ ਗੁੜ ਲਾਉਣਾ ਪੈਂਦਾ ਜੇ ਸੂ ਪੈਂਦਾ ਪਸ਼ੂ, ਕਿਉਂਕਿ ਇਹ ਹਜੇ ਆਪਾਂ ਫੇਰ ਇਹਨੂੰ ਚੁੰਘਾਵਾਂਗੇ, ਨਹੀਂ ਕੱਟਰੂ ਫਿਰ ਚੁੰਗਦਾ ਨਹੀਂ, ਬਾਚੀਆਂ ਮਰ ਜਾਂਦੀਆਂ ਨੇ। ਤੇ ਜੇ ਕਈ ਵਾਰੀ ਪਸ਼ੂ ਆਪ ਸੂ ਪਏ ਹਨਾ, ਵੀ ਅੱਠ ਦਸ ਘੰਟੇ ਲੰਘ ਜਾਣ, ਵੀ ਕੱਟਰੂ ਪਰੇ ਹੀ ਪਿਆ ਰਹੇ, ਮੈਂਸ ਕੱਟਰੂ ਭੁੱਲ ਜਾਂਦੀ ਹੈ। ਕੱਟਰੂ ਤਾਂ ਪਸ਼ੂ ਦੇ ਲਵੇ ਲੱਗਣਾ ਜ਼ਰੂਰੀ ਹੁੰਦਾ, ਇਹਨੂੰ ਪਤਾ ਲੱਗੇ ਵੀ ਇਹ ਮੇਰਾ ਬੱਚਾ ਹੈਗਾ। ਜਿੰਨਾ ਇਹਦਾ ਪਿਆਰ ਕਰੂਗੀ ਫੇਰ ਹੀ ਇਹ ਦੁੱਧ ਦੇਊਗੀ। ਗੁੜ ਦੇ ਡਲੇ ਹੋਰ ਲਿਆਇਓ ਦੋ, ਮੈਂ ਇਹਨੂੰ ਕੱਟੀ ਨੂੰ ਲਾ ਦਾਂ। ਬਾਹਲੀ ਸੋਹਣੀ ਕੱਟੀ ਆ, ਵਾਹਿਗੁਰੂ ਸੁੱਖ ਸਾਂਦ ਰੱਖੇ। ਨਾ ਧਰਾਂਗੇ ਤਾਂ ਕੱਲ ਨੂੰ ਕੋਈ ਸੋਹਣਾ ਜਿਹਾ। ਕਿਧਰ ਹੀ ਇਹਦੇ ਆਪਣਾ ਐ ਨਾ ਜਦੋਂ ਕੱਟੂ ਨੂੰ ਨੂੰ ਗੁੜ ਲਾਉਣਾ ਰਿਪਨ ਐ ਦੇਖ ਪੁੱਤ, ਗੁੜ ਗੂਠੇ ਨੂੰ ਲਾ ਕੇ ਨਾ ਗੂਠਾ ਦੇ ਮੂੰਹ 'ਚ ਹੋਣਾ ਚਾਹੀਦਾ, ਫਿਰ ਕੱਟੂ ਆਪਣਾ ਗੂਠਾ ਚੁੰਗੂਗਾ, ਫਿਰ ਉਹਨੂੰ ਪਤਾ ਲੱਗੂ ਵੀ ਇਹ ਦੁੱਧ ਚੁੰਗਣਾ ਹੈਗਾ। ਠੀਕ ਹੈ। ਕੱਟੀਆਂ ਦਾ ਨਾ ਮੂੰਹ ਦੀ ਸ਼ੇਪ ਹੋਰ ਹੀ ਹੁੰਦੀ ਹੈ, ਕੱਟੇ ਦਾ ਮੂੰਹ ਗੋਲ ਹੁੰਦਾ, ਕੱਟੀਆਂ ਲੰਬੀ ਬੂਥ ਵਾਲੀਆਂ ਹੁੰਦੀਆਂ ਨੇ। ਪਿਛਲੇ ਸਾਲ ਇਹਨੇ ਕੱਟਾ ਦਿੱਤਾ ਸੀ, ਦੂਜੇ ਸੂਏ ਸੂਈ ਐਤਕੀ। ਇਹਦੀ ਮਾਂ ਥੱਲੇ ਬਹੁਤ ਜ਼ਿਆਦਾ ਦੁੱਧ ਤੀ, ਕੌੜ ਨਿਕਲੇ, ਅਸੀਂ ਵੇਚਤੀ ਸੀ। ਇਹ ਸੁਖਵੀਰ ਕੇ ਮੱਝ ਹੁੰਦੀ ਤੇ ਉਹਦੀ ਅਸੀਂ ਕੱਟੀ ਲਈ ਤੀ, ਇਹਦੀ ਮੰਮੀ ਸੀ ਜਿਹੜੀ। ਲੈ ਪੁੱਤ ਖਾ ਲੈ। ਸੰਨੀ ਆਪਣੇ ਨੂੰ ਇੱਧਰ ਕਰ ਦਿੰਦੀ ਆ, ਤੂੰ ਹਰਾ ਨਾ ਤੂੜੀ ਦੀ ਸੁੱਕ ਭਰੂਰਾ ਜਿਹਾ ਕਰਕੇ ਪਾ ਦਾਂਗੇ, ਉਹ ਖਾ ਲੂ, ਢਿੱਡ ਜਾ ਭਰ ਦੂ।
ਜਮਾ ਕਾਲੀ ਕੱਟੀ ਆ, ਮਾੜੀ ਜੀ ਇੰਨੀ ਕੁ ਪੂੰਛ, ਇੰਨੀ ਕੁ ਚਿੱਟੀ ਆ। ਇੰਨਾ ਬਸ ਦੋ ਹੀ ਬਹੁਤ ਨੇ।
Jet black.
ਇਹ ਮੈਂ ਮੂਹਰੇ ਛੱਡ ਦਿੰਦੇ ਆ।
ਕੀ ਬਾਲਾ ਕੁਝ ਭਾਰ ਭੂਰ ਨਾ ਪੈ ਜੀ, ਦੇ ਦੇ ਦੋ ਡਲੇ। ਤੜਕੇ ਵੀ ਮੈਨੂੰ ਪਤਾ ਤੀ ਅੱਜ ਸੂਗੀ, ਤੜਕੇ ਵੀ ਮੈਂ ਗੁੜ ਚਾਰਤਾ ਤੀ ਦੋ ਡਲੇ, ਮੈਂ ਅੰਦਰੋਂ ਨਿੱਘਾ ਜਿਹਾ ਰਹੇ ਇਹਦਾ। ਮੈਨੂੰ ਛੋਟਾ ਰੜਕਾ ਦੇ ਦੋ, ਮੈਂ ਸੁੱਕਾ ਥਾਂ ਕਰੂੰ ਥੱਲੇ।
ਹੂੰ।
ਖੜ ਜਾ ਖੜ ਜਾ, ਮੰਜਾ ਡਾਲੋ ਰੇ, ਜੇਰ ਤੋਂ ਨਿਗਾਹ ਰੱਖਣੀ ਹੋਊਗੀ। ਖੜ ਜਾ ਕੁੜੀ, ਤੂੰ ਮੇਰੇ ਕੱਪੜੇ ਨਾ ਖਰਾਬ ਕਰ, ਤੂੰ ਉਹਦੀ ਕੱਟੀ ਚੱਟ ਲੈ। ਲੋ ਸੰਨੀ ਆਪਾਂ ਪਰਾਂ ਕਰ ਦਿੱਤੀ ਆ, ਸੁੱਕ ਪਾ ਦੇਣੇ ਥੱਲੇ, ਹਰਾ ਜਿਹਾ ਪਾਇਆ ਇਹਨੂੰ। ਆ ਮਾਸਟਰ ਜੀ ਖਿੱਚਦੇ ਨੇ ਥੱਲੋਂ, ਫਿਰ ਇਹ ਥੱਲੇ ਹੋਰ ਸੁੱਕ ਜੀ ਪਾ ਲੈਂਦੇ ਆ, ਨਾ ਤਾਂ ਕੱਟੀ ਨਿੱਘੀ ਜੀ ਹੋ ਕੇ ਬੈਠੀ ਹੋਊ। ਤੈਨੂੰ ਖੜੀ ਹੋਣ ਨੂੰ ਕੀ ਹੋਇਆ, ਉਹ ਅੱਗੂ ਆ ਜੀ। ਲੋ ਜੀ, ਜਿਹੜਾ ਟਾਈਮ ਹੈ ਰਾਤ ਦੇ ਨੌ ਵੱਜ ਗਏ ਨੇ। ਮੈਂ ਹੁਣ ਤੱਕ ਡਰਾਇੰਗ ਰੂਮ 'ਚ ਹੀ ਬੈਠੀ ਸੀ, ਉਹ ਖੜਕਾ ਜਿਹਾ ਹੁੰਦਾ ਸੀ, ਮਾਸਟਰ ਜੀ ਵੀ ਉਧਰੋਂ ਜਾ ਕੇ ਬੈਠ ਗਏ, ਕਿਉਂਕਿ ਹੁਣ ਨਾ ਕੱਟੀ ਖੜੀ ਹੋਣ ਲੱਗ ਗਈ, ਹੁਣ ਉਹਦੇ ਆਪਾਂ ਲੱਤ 'ਚ ਰੱਸਾ ਰੁੱਸਾ ਪਾਉਣਾ ਪਊਗਾ। ਇੱਕ ਇੰਨੀ ਧੁੰਦ ਆ ਗਈ ਆ ਬਾਹਰੇ, ਬੁਰਾ ਹਾਲ ਹੈ। ਨਾ ਇਹ ਰਿਪਨ ਫਿਰ ਠੀਕ ਨੇ, ਗੁਰਲੀਨ ਨੂੰ ਬੁਲਾ ਕੇ ਲਿਆ, ਕਿੱਥੇ ਬੁਟੀਕ ਚ ਆ?
ਰੋਟੀ ਖਾ ਰਹੀ ਸੀ, ਹੁਣ ਸਾਹ ਸੈੱਟ ਹੋਈ ਆ।
ਅੱਛਾ, ਮੈਂ ਕਿਹਾ ਕਿ ਉਧਰ ਪ੍ਰਭ ਕੇ ਘਰੇ ਧੁੰਦ ਜੇ ਮੈਂ ਤੁਹਾਨੂੰ ਦਿਖਾਵਾਂ, ਦੇਖੋ ਕਿੰਨੀ ਧੁੰਦ ਆ ਗਈ।
ਇਹ ਦੁਬਾਰੇ ਕਿਉਂ ਪੈਣ ਲੱਗੀ?
ਹਾਏ ਹਾਏ, ਇੰਨੀ ਠੰਡ ਹੈ ਬਾਹਰੇ ਤਾਂ ਹਵਾ ਚੱਲਦੀ ਹੈ।
ਹੈ ਮੈਂ
ਮਾਸੀ ਤਾਂ ਫਿਰ ਮੰਜਾ ਡਾਹ ਲੈਂਦੇ ਆ ਹੁਣ ਉਰੇ, ਕੀ ਕਰੀਏ।
ਬੀਬੀ, ਹੁਣ ਦੁਬਾਰੇ ਕਿਉਂ ਪੈਣ ਲੱਗੀ?
ਮਾਸਟਰ ਜੀ ਦੇਖਦੇ ਹੋਣਗੇ ਉਹਨੂੰ ਮੱਝ ਨੂੰ, ਜਦੋਂ ਪਸ਼ੂ ਸੂੰਦਾ ਨਾ ਉਦੋਂ ਆਈ ਆ ਮੈਂ ਇਹ ਕੱਪੜਾ ਲੀੜਾ ਬਦਲ ਕੇ ਹੁਣ ਹੱਥ ਧੋ ਕੇ ਸੌਂ ਜਾਂਦੇ। ਸੱਚਾ ਪਾਤਸ਼ਾਹ ਬਾਬਾ ਜੋਗੀ ਪੀਰ, ਤੁਸੀਂ ਮੇਰੇ ਮਾਲਕ। ਨਾ ਤੂੰ ਕਾਹਤੋਂ ਆਉਣ ਕਰਦੀ ਆ?
ਕਿੱਲ ਜੇ ਕੱਢਦੀ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਹੂੰ ਲੈ ਜਿਵੇਂ ਪਹਿਲਾਂ ਝੋਟੀ ਕਰਦੀ ਹੁੰਦੀ ਹੈ। ਲੈ ਤੈਨੂੰ ਧਾਰ ਦੇਵਾਂ। ਅਸੀਂ ਅਸੀਂ ਦੁੱਧ ਦੇ ਰੌਰੇ ਆ ਜਾ ਇੱਧਰ ਕਿੱਥੇ। ਲੈ। ਲੋ ਜੀ, ਆਪਾਂ ਕੱਲੀ ਕੱਟੀ ਨੂੰ ਚੰਗਾਵਾਂਗੇ, ਕਿਉਂਕਿ ਫਿਰ ਬੋਲੀ ਤਾਂ ਆਪਾਂ ਸਵੇਰੇ ਕੱਢਾਂਗੇ, ਜੇਰ ਪਊਗੀ ਨਾ। ਜੇ ਬੋਲੀ ਕੱਢਤੀ ਕਈ ਵਾਰੀ ਨਾ ਜੇਰ ਨਹੀਂ ਪੈਂਦੀ ਹੁੰਦੀ, ਫਿਰ ਕੱਲੀ ਕੱਟੀ ਨੂੰ ਚੰਗਾ ਦਾਂਗੇ, ਰੱਜ ਕੇ ਇੱਥੇ ਬੈਠੀ ਰਹੂਗੀ, ਫਿਰ ਨਾ ਤਾਂ ਮੈਂਸ ਬੈਠ ਜੂਗੀ। ਕੱਟੇ ਜਿਹੜੇ ਨਰੋਏ ਹੁੰਦੇ ਨੇ, ਜਿਵੇਂ ਮਾੜ ਚੂਜੀ ਕੱਟੀ ਆ ਪਤਲੀ ਪਤਲੀ, ਪਾਲਾ ਚੜਦਾ ਜੀ ਤਾਂ ਬਾਹਰੇ ਵਿੱਚ ਦੀ ਗੇੜੇ ਮਾਰ ਲਾਂਗੇ, ਕੱਪੜਾ ਕੁਪੜਾ ਬਦਲ ਲੈਂਦੇ, ਹੁਣ ਕੀ ਕਰੀਏ। ਚਲੋ ਠੀਕ ਹੈ ਜੀ, ਆਪਾਂ ਕੱਟੀ ਚੰਗਾ ਦਿੰਨੇ ਆਂਗੇ ਹਨਾ, ਤੇ ਬਸ ਬਿੰਦ ਝੱਟ ਆਪਾਂ ਗੌਰ ਰੱਖਾਂਗੇ। ਜਦੋਂ ਜੇਰ ਪੈ ਗਈ ਫਿਰ ਕੋਈ ਖਤਰਾ ਨਹੀਂ ਹੈਗਾ। ਜੇਰ ਦਾ ਵੀ ਥੋੜ੍ਹੀ ਜਿਹੀ ਐ ਨਿਗਾਹ ਰੱਖਣੀ ਪੈਂਦੀ ਹੈ ਵੀ ਕਈ ਵਾਰੀ ਪਸ਼ੂ ਆਪਦੀ ਜੇਰ ਆਪ ਹੀ ਖਾ ਜੇ ਹਨਾ। ਉਹ ਮੱਝਾਂ ਤਾਂ ਐਵੇਂ ਨਹੀਂ ਕਰਦੀਆਂ, ਫਿਰ ਵੀ ਕੀ ਪਤਾ ਹੁੰਦਾ, ਸਾਡੇ ਨਾਲ ਤਾਂ ਐਵੇਂ ਕਦੇ ਕੋਈ ਚਾਂਸ ਹੋਇਆ ਨਹੀਂ, ਪਤਾ ਹੁੰਦਾ ਅਸੀਂ ਗੌਰ ਰੱਖਦੇ ਹਾਂ। ਉਹ ਗਾਈਆਂ ਦੇ ਮੈਂ ਕਈ ਜਾਵੇ ਥਾਵੇਂ ਸੁਣਿਆ, ਮੱਝਾਂ ਦਾ ਵੀ ਕਈ ਵਾਰੀ ਡਾਕਟਰ ਕਹਿੰਦੇ ਹੁੰਦੇ ਵੀ ਉਹਨਾਂ ਦੀ ਮੱਝ ਜੇਰ ਖਾ ਗਈ ਜਾਂ ਗਾਂ ਜੇਰ ਖਾ ਗਈ, ਫਿਰ ਨਾ ਪਸ਼ੂ ਦੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ ਜੀ। ਵੱਡੀ ਮੱਝ ਖੋਲ੍ਹ ਕੇ ਇੱਧਰ ਵਿਚਾਲੋਂ ਇੱਧਰ ਸਾਈਡ 'ਤੇ ਇੱਕ ਕਿੱਲਾ ਸੀ ਉੱਥੇ ਕਰ ਦਿੱਤੀ ਹੈ, ਅਤੇ ਹੁਣ ਕੱਟੀ ਫਿਰ ਆਪਦੀ ਮਾਂ ਕੋਲੇ ਬੈਠ ਜੂ। ਕਈਆਂ ਨੂੰ ਹੈ ਨਾ, ਜਿਨ੍ਹਾਂ ਨੇ ਕਦੇ ਡੰਗਰ ਪਸ਼ੂ ਨਹੀਂ ਸਾਂਭਿਆ ਜਾਂ ਨਹੀਂ ਰੱਖੇ, ਉਹਨਾਂ ਨੂੰ ਇਹ ਸੂਗ ਜਿਹੀ ਆਉਂਦੀ ਹੋਊ ਦੇਖ ਕੇ ਵੀ ਇਹ ਕੀ ਹੈ ਨਾ, ਪਸ਼ੂ ਦੇ ਗੰਦੇ ਮੰਦੇ ਐਂ ਕੱਟੀ ਨੂੰ ਹੱਥ ਲਾਈ ਜਾਂਦੇ ਨੇ। ਪਰ ਜੀ ਇਹ ਪੁੰਨ ਦਾ ਕੰਮ ਹੈ ਪਸ਼ੂ ਸਾਂਭਣ ਦਾ। ਇਹ ਬੇਜਾ ਬੇ ਵਿਚਾਰੇ ਜਵਾਨ ਨੇਗੇ, ਆਪਾਂ ਨੂੰ ਦੁੱਧ ਦਿੰਦੇ ਨੇ ਹੈ ਨਾ, ਤਾਂ ਇਹਨਾਂ ਦਾ ਗੌਰ ਕਰਨਾ ਆਪਣਾ ਫਰਜ਼ ਬਣਦਾ। ਪਹਿਲਾਂ ਪਹਿਲਾਂ ਮੈਨੂੰ ਆਉਂਦੀ ਹੁੰਦੀ ਇਹਨਾਂ ਦੀ ਸਮੈਲ ਜਿਹੀ ਵੀ ਕਿਵੇਂ ਇਹਨਾਂ ਨੂੰ ਮੈਂ ਹੈ ਨਾ ਤਾਜ਼ੇ ਪਸ਼ੂ ਸੂਏ ਤੋਂ, ਪਰ ਜਿਵੇਂ ਜਿਵੇਂ ਆਪਾਂ ਨੂੰ ਜ਼ਿੰਦਗੀ ਦੀ ਸਮਝ ਆਈ ਜਾਂਦੀ ਹੈ ਵੀ ਨਹਾ ਲਓ, ਇਹੋ ਜਿਹੀ ਹੋ ਜਾਂਦੇ ਆਪਾਂ ਨਾ ਚੰਗੀ ਤਰ੍ਹਾਂ, ਸਾਬਣ ਸੂਬਣ ਨਾਲ ਉਹ ਕਰ ਲਓ। ਜੇ ਤੁਹਾਨੂੰ ਜ਼ਿਆਦਾ ਅਕਲ ਕਰਨੀ ਹੋਵੇ ਤੁਸੀਂ ਦਸਤਾਨੇ ਪਾ ਸਕਦੇ ਹੋਗੇ। ਟਾਈਮ 'ਤੇ ਦਸਤਾਨੇ ਵੀ ਨਹੀਂ ਹੁੰਦੇ, ਪਰ ਜਿਨ੍ਹਾਂ ਦੇ ਘਰ ਪਸ਼ੂ ਰੱਖੇ ਨੇ ਉਹਨਾਂ ਨੂੰ ਨੋਰਮਲ ਗੱਲ ਲੱਗਦੀ ਹੁੰਦੀ ਹੈ ਵੀ ਠੀਕ ਹੈ, ਕਿਉਂਕਿ ਦੁੱਧ ਆਪਾਂ ਸਾਰੇ ਪੀਣਾ ਚਾਹੁੰਦੇ ਹੋ, ਘਿਓ ਹੋਵੇ ਘਰ ਦਾ ਦੁੱਧ ਹੋਵੇ, ਮੱਖਣ ਹੋਵੇ, ਲੱਸੀ, ਦਹੀਂ, ਸਾਰਾ ਕੁਛ, ਪਨੀਰ ਆਪਾਂ ਮੰਗਦੇ ਹਾਂ। ਪਰ ਜੇ ਸਾਰਾ ਕੁਛ ਤੁਸੀਂ ਘਰ ਦਾ ਖਾਣਾ, ਪਿਓਰ ਖਾਣਾ, ਫਿਰ ਤੁਹਾਨੂੰ ਪਸ਼ੂਆਂ ਵੀ ਸਾਂਭਣੇ ਪੈਣਗੇ, ਉਹਨਾਂ ਦੇ ਗੋਹੇ 'ਚ ਵੀ ਹੱਥ ਮਾਰਨਾ ਪਊ, ਇਸ ਤਰ੍ਹਾਂ ਜੋ ਪਸ਼ੂ ਸੂੰਦਾ ਉਦੋਂ ਹੈ ਨਾ ਵੀ ਪਸ਼ੂ ਸਾਂਭਣਾ ਪਊ, ਕਟਰੂ ਸਾਂਭਣਾ ਪਊ। ਇਹ ਸਾਡੇ ਲਈ ਤਾਂ ਨੋਰਮਲ ਗੱਲਾਂ ਨੇ, ਪਰ ਕਈ ਨੂੰ ਲੱਗਦਾ ਹੋਊ ਵੀ ਇਹ ਕਿਸ ਤਰ੍ਹਾਂ ਲੱਗਦਾ। ਚਲੋ ਆਪਾਂ ਹੈ ਨਾ ਜਦੋਂ ਇਹਦਾ ਕੰਮ ਨਿਬੜ ਗਿਆ, ਚੰਗੀ ਤਰ੍ਹਾਂ ਗਰਮ ਪਾਣੀ ਨਾਲ ਨਹਾ ਕੇ ਕੱਪੜੇ ਬਦਲ ਕੇ ਸੌਂ ਜਾਂਗੇ, ਸਵੇਰ ਤੋਂ ਆਪਾਂ ਫੇਰ ਉਹੇ ਜਿਹੇ ਹੋ ਜਾਂਗੇ। ਇਹ ਤਾਂ ਸਾਨੂੰ ਤਾਂ ਕਾਮਨ ਜਿਹੀ ਗੱਲ ਲੱਗਦੀ ਹੈ। ਕਈ ਵਾਰ ਮੈਨੂੰ ਕਮੈਂਟ ਆਇਆ ਹੁੰਦਾ ਵੀ ਤੁਹਾਨੂੰ ਗੋਹੇ 'ਚ ਮੁਸ਼ਕ ਨਹੀਂ ਆਉਂਦੀ ਜਾਂ ਤੁਸੀਂ ਗੋਹੇ ਮੱਝਾਂ 'ਚ ਆ ਕੇ ਰਸੋਈ 'ਚੋਂ ਵੜ ਗਏ। ਇਹ ਕੋਈ ਖਾਸ ਗੱਲ ਨਹੀਂ ਹੁੰਦੀ ਜੀ, ਬਸ ਇਹਨਾਂ ਨੇ ਕਿਹੜਾ ਕੋਈ ਗੰਦ ਮੰਦ ਕੁਛ ਹੋਰ ਖਾਣਾ, ਕੱਖ ਕੰਡਾ ਖਾਂਦੀਆਂ ਨੇ, ਵਧੀਆ ਆਪਾਂ ਨੂੰ ਦੁੱਧ ਦਿੰਦੀਆਂ ਨੇ। ਐਂ ਤਾਂ ਫਿਰ ਦੁੱਧ 'ਚੋਂ ਵੀ ਮੁਸ਼ਕ ਆਊਗੀ ਆਪਾਂ ਨੂੰ, ਹੈ ਨਾ। ਐਵੇਂ ਨਹੀਂ ਗੱਲ ਹੁੰਦੀ, ਸਾਨੂੰ ਤਾਂ ਨੋਰਮਲ ਅਤੇ ਕਾਮਨ ਗੱਲ ਲੱਗਦੀ ਆ। ਅਤੇ ਚਲੋ ਠੀਕ ਹੈ ਜੀ, ਫਿਰ ਆਪਾਂ ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਸੋਹਣੀ ਕੱਟੀ ਆਪਣੇ ਘਰ ਆ ਗਈ ਹੈ ਅਤੇ ਆਪਾਂ ਇਹਦਾ ਨਾਮ ਸੋਚਦੇ ਹਾਂ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਇਹਦਾ ਕੀ ਨਾਮ ਰੱਖੀਏ। ਨਾ ਕੋਈ ਆਪਾਂ ਇੰਗਲਿਸ਼ ਵਾਲਾ ਨਹੀਂ ਰੱਖਦੇ ਅਤੇ ਨਾ ਆਪਾਂ ਇਹਦਾ ਪੰਜਾਬੀ ਨਾਮ ਰੱਖਾਂਗੇ, ਜਿਵੇਂ ਪੰਜਾਬੀ ਨਾਮ ਹੁੰਦੇ ਨੇ ਉਹ ਵਾਲਾ, ਪੰਜਾਬੀਆਂ ਵਾਲੇ ਪੂਰੇ ਨਾਮ। ਠੀਕ ਹੈ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਸਵੇਰੇ ਆਪਾਂ ਇਹਦਾ ਕੋਈ ਨਾਮਕਰਨ ਕਰਾਂਗੇ ਫਿਰ। ਚਲੋ ਠੀਕ ਹੈ ਜੀ, ਆਪਾਂ ਅੱਜ ਵਾਲੇ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਨਵੇਂ ਵਲੋਗ ਨਾਲ ਮਿਲਦੇ ਹਾਂ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਦੁੱਧ ਪੁੱਤ ਧੀਆਂ ਸਭ ਨੂੰ ਦੇਵੇ, ਸਭ ਦੇ ਘਰ ਦੇ ਵਿੱਚ ਤੰਦਰੁਸਤੀ ਦੇਵੇ। ਠੀਕ ਹੈ ਜੀ, ਕੱਲ੍ਹ ਨੂੰ ਨਵੇਂ ਵਲੋਗ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ ਬਾਏ।